ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਹਾਂਜੀ ਦੋਸਤੋ, ਅੱਜ ਮੈਂ ਜੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ, ਹੈ ਤਾਂ ਕਾਫੀ ਦਿਨ ਪਹਿਲਾਂ ਦੀ ਆ ਤੇ ਪਰ ਮੈਂ ਐਡਿਟ ਨਹੀਂ ਕਰ ਸਕੀ ਸੀ। ਐਡਿਟ ਮੈਂ ਤਾਂ ਨਹੀਂ ਕਰ ਹੁੰਦੀ, ਮੇਰੇ ਤੋਂ ਕਈ ਵਾਰ ਨਾ ਮੇਰੀ ਹੈਲਥ ਪ੍ਰੋਬਲਮ ਹੋ ਜਾਂਦੀ ਆ ਤੇ ਹੁਣ ਕਾਫੀ ਦਿਨ ਹੋ ਗਏ ਸੀਗੇ, ਚੱਲ ਹੁਣ ਕੁਛ ਸਿਹਤ ਠੀਕ ਆ, ਮੈਂ ਕਿਹਾ ਚਲੋ ਅੱਜ ਵੀਡੀਓ ਐਡਿਟ ਕਰਦਾ। ਬਹੁਤ ਵਾਰ ਮੈਂ ਕਲਿੱਪ ਸ਼ੂਟ ਕਰਕੇ ਰੱਖ ਲੈਂਦੀ ਆ, ਬਟ ਮੇਰੇ ਤੋਂ ਨਾ ਐਡਿਟ ਨਹੀਂ ਕਰ ਹੁੰਦੀਆਂ ਜਲਦੀ ਜਲਦੀ ਤੇ ਕਾਫੀ ਦਿਨ ਲੰਘ ਜਾਂਦੇ ਨੇ ਐਵੇਂ ਕਰਦੇ ਕਰਦੇ, ਢਿੱਲ ਮਿਸ ਥੋੜ੍ਹੀ ਜਿਹੀ ਘੋਲ ਵੀ ਕਰ ਜਾਈਦੀ ਆ ਕਈ ਵਾਰ। ਤੇ ਹਾਂਜੀ ਦੋਸਤੋ, ਕਰਦੇ ਆ ਜੀ ਅੱਜ ਦੀ ਵੀਡੀਓ ਸ਼ੇਅਰ। ਹਾਂਜੀ ਦੋਸਤੋ, ਮੇਰੀ ਭੈਣ ਦੇ ਘਰ ਲੱਗੇ ਹੋਏ ਨੇ ਦੋ ਬੂਟੇ ਅੰਬਾਂ ਦੇ ਤੇ ਅਸੀਂ ਹਰ ਸਾਲ ਜਾਂਦੇ ਆ ਉੱਥੋਂ ਅਚਾਰ ਪਾਉਣ ਤੇ ਨਾਲ ਉਹਨਾਂ ਦੇ ਪਵਾ ਕੇ ਉਹਨਾਂ ਨਾਲੇ ਆਪਣਾ ਪਾ ਲਿਆਉਂਦੇ ਆ। ਹਨੀ ਤੇ ਤਰਕ ਲੱਗੇ ਹੋਏ ਨੇ ਅੰਬ ਝਾੜਨ ਤੇ ਅਸੀਂ ਥੱਲੇ ਲੱਗੇ ਹੋਏ ਸੀ ਇਕੱਠੇ ਕਰਨ। ਕਾਫੀ ਸਾਰਾ ਅਸੀਂ ਇਕੱਠੇ ਕਰ ਵੀ ਲਏ ਤੇ ਜਿੰਨੀ ਕੁ ਸਾਨੂੰ ਲੋੜ ਹੁੰਦੀ ਆ, ਅਸੀਂ ਤਾਂ ਪੰਜ ਸੱਤ ਕਿੱਲੋ ਜਾਂ ਦਸ ਕਿੱਲੋ ਅਚਾਰ ਪਾਉਂਦੇ, ਉਸ ਤੋਂ ਜ਼ਿਆਦਾ ਨਹੀਂ ਪਾਉਂਦੇ ਹੈਗੇ। ਤੇ ਮੇਰੀ ਭੈਣ ਤਾਂ ਬਹੁਤ ਸਾਰਾ ਅਚਾਰ ਪਾ ਲੈਂਦੀ ਆ ਤੇ ਫਿਰ ਉਹ ਸਾਰਿਆਂ ਨੂੰ ਵੰਡਣਾ ਵੀ ਹੁੰਦਾ। ਉਹਨਾਂ ਦੇ ਰਿਸ਼ਤੇਦਾਰ ਕੁਛ ਕੈਨੇਡਾ ਗਏ ਨੇ, ਕੋਈ ਚੰਡੀਗੜ੍ਹ ਰਹਿੰਦੇ ਨੇ ਜਾਂ ਆਸ ਪੜੋਸ ਦੇ, ਤੇ ਸਾਰਿਆਂ ਨੂੰ ਅਚਾਰ ਉਹ ਵੰਡ ਦਿੰਦੀ ਆ ਤੇ ਕੁਛ ਅੰਬ ਤੜਵਾ ਵੀ ਦਿੰਦੀ ਆ ਜਿਹੜੇ ਵਾਧੂ ਹੁੰਦੇ ਨੇ ਤੇ ਲੋਕ ਤੋੜ ਕੇ ਲੈ ਜਾਂਦੇ ਆ। ਨਾਲ ਦੀ ਨਾਲ ਹੀ ਅਸੀਂ ਅੰਬ ਧੋ ਕੇ ਤੇ ਜਦੇ ਸੁਕਾ ਕੇ ਤੇ ਫਟਾਫਟ ਨਾਲ ਦੀ ਨਾਲ ਕੱਟਣੇ ਵੀ ਸ਼ੁਰੂ ਕਰਤੇ ਸੀ। ਅਸੀਂ ਤਾਂ ਨਿਬੇੜਤਾ ਅੰਬਾਂ ਦਾ ਕੰਮ ਵੀ। ਅਸੀਂ ਆਲੇ ਆਲੇ ਦੁਆਲੇ ਦੇਖ ਲਈ ਬੈਠੇ ਆ, ਇੰਨਾ ਆ ਡੱਬੇ ਭਰ ਲਏ ਕੱਟ ਕੱਟ ਕੇ। ਇਹ ਕਰਦ ਨਾਲ ਕੱਟੇ, ਉਹ ਕਟਰ ਨਾਲ ਚੱਲ ਰਹੇ ਨੇ।
ਉਹਨੂੰ ਕਿੰਨਾ ਕੁ ਬਣਾਉਣਾ ਨਾ ਤਾਂ ਵੱਧ ਪੜ ਜਾਂਦੀ।
ਹੈਂ
ਮੈਂ ਕੱਟੇ ਦਿੰਦੀ ਆ ਛੱਡ ਕੇ।
ਕੱਟ ਦੇ
ਕੁਛ ਇੰਨਾ ਵੀ ਕਰਨਾ, ਕੁਛ ਤਾਂ ਕੱਟਣ ਵਾਲਾ ਵਾਸਤੇ ਹੈ ਦੀਦੀ।
ਫਿਰ। ਅਚਾਰ ਪਾ ਕੇ ਅਸੀਂ ਆਹ ਵਾਲਾ ਡੱਬਾ ਭਰ ਲਿਆ ਸੀਗਾ, ਐਨ ਉੱਪਰ ਤੱਕ ਭਰਿਆ ਸੀਗਾ, ਬਟ ਹੌਲੀ ਹੌਲੀ ਹੁਣ ਕਈ ਦਿਨ ਹੋ ਗਏ ਧੁੱਪੇ ਰੱਖਦੇ ਆ ਕਈ ਕਈ ਦਿਨ ਤੇ ਉਹ ਨੀਚੇ ਨੂੰ ਢਲੀ ਜਾਂਦਾ ਆ ਅਚਾਰ ਆ ਜਿਹੜਾ, ਹੁਣ ਥੋੜ੍ਹਾ ਜਿਹਾ ਢਲੀ ਜਾਂਦਾ ਆ ਤੇ ਗਲੀ ਜਾਂਦਾ ਜਿਉਂ ਜਿਉਂ ਇਹ ਘਟੀ ਜਾਣਾ ਹੈਗਾ ਵਾ। ਬਹੁਤ ਸੋਹਣਾ ਅਚਾਰ ਬਣਿਆ, ਬਹੁਤ ਸਵਾਦ ਬਣਿਆ। ਇਸ ਵਾਰ ਅਸੀਂ ਤੇਲ ਘੱਟ ਪਾਇਆ ਹੈਗਾ ਸਰ੍ਹੋਂ ਦਾ ਤੇ ਵਿੱਚ ਚੀਨੀ ਪਾਈ ਆ, ਚੀਨੀ ਦੀ ਇੱਕ ਕੌਲੀ ਪਾਤੀ ਸੀਗੀ। ਖੱਟਾ ਮਿੱਠਾ ਜਿਹਾ ਬਣ ਜਾਊਗਾ, ਬਹੁਤ ਜ਼ਿਆਦਾ ਵਧੀਆ। ਅੱਜ ਮੈਂ ਲੱਗੀ ਆਮ ਪੰਨਾ ਬਣਾਉਣ। ਆਹ ਅੰਬ ਸੀਗੇ ਕੱਟ ਕੇ ਮੈਂ ਇਹਦੇ ਵਿੱਚ ਰੱਖ ਤੇ, ਥੋੜ੍ਹੇ ਜਿਹੇ ਵਿੱਚ ਯੈਲੋ ਯੈਲੋ ਵੀ ਹੋ ਗਏ, ਕੱਚੇ ਅੰਬ ਸੀਗੇ ਇਹ। ਆਹ ਇਹਦੇ ਵਿੱਚ ਪਾ ਦੇਣੀ ਆ ਆਪਾਂ ਸ਼ੱਕਰ, ਸ਼ੱਕਰ ਰੱਖੀ ਹੋਈ ਆ। ਮਿੱਠਾ ਇਹ 'ਚ ਬਰਾਬਰ ਦਾ ਹੀ ਪੈਂਦਾ, ਅੰਦਾਜ਼ੇ ਨਾਲ ਜੇ ਪਾ ਲਿਆ, ਜੇ ਲੋੜ ਹੋਈ ਫੇਰ ਪਾ ਲਾਂਗੇ। ਇੱਕ ਚਮਚ ਮੈਂ ਪਾ ਰਹੀ ਹਾਂ ਵਾਈਟ ਨੂਣ ਤੇ ਇੱਕ ਚਮਚ ਮੈਂ ਇਹਦੇ ਵਿੱਚ ਪਾ ਰਹੀ ਹਾਂ ਕਾਲਾ ਨੂਣ। ਲੋੜ ਹੋਈ ਥੋੜ੍ਹਾ ਜਿਹਾ ਹੋਰ ਪਾ ਲਾਂਗੇ।
ਹੁਣ ਆਪਾਂ ਇਹਨੂੰ ਧਰਦੇ ਹਾਂ ਗੈਸ 'ਤੇ। ਗੈਸ 'ਤੇ ਰੱਖਤਾ ਮੈਂ ਕੁੱਕਰ, ਥੋੜ੍ਹਾ ਜਿਹਾ ਅੱਧੇ ਗਲਾਸ ਤੋਂ ਵੀ ਘੱਟ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਤਾ। ਵੈਸੇ ਛੱਡ ਦੇਣਾ, ਅੰਬਾਂ ਨੇ ਵੀ ਛੱਡਿਆ, ਸ਼ੱਕਰ ਨੇ ਵੀ ਛੱਡ ਦੇਣਾ। ਅਤੇ ਕੁੱਕਰ ਵਿੱਚ ਜੋ ਮੈਂਗੋ ਸੀਗਾ ਉਹਨੂੰ ਬਲੈਂਡਰ ਦੇ ਨਾਲ ਬਲੈਂਡ ਕਰ ਲਿਆ ਸੀਗਾ ਅਤੇ ਫਿਰ ਛਾਨਣੀ ਦੇ ਨਾਲ ਛਾਣ ਕੇ ਇੱਕ ਭਾਂਡੇ ਵਿੱਚ ਕੱਢ ਲਿਆ ਸੀਗਾ। ਅਤੇ ਇਹਨੂੰ ਬਸ ਇੱਕ ਜਾਂ ਦੋ ਚਮਚ ਆਪਣੇ ਟੇਸਟ ਦੇ ਅਕੋਰਡਿੰਗ ਪਾਓ ਜਾਂ ਗਲਾਸ ਦੇ ਅਕੋਰਡਿੰਗ ਵੀ ਹੋ ਜਾਂਦਾ, ਕੋਈ ਵੱਡਾ ਛੋਟਾ ਗਲਾਸ ਹੁੰਦਾ ਵਾ। ਅਤੇ ਇਹਦੇ ਵਿੱਚ ਮਿੱਠਾ ਵੀ ਹੈਗਾ, ਨੂਣ ਵੀ ਹੈਗਾ, ਕੁਛ ਵੀ ਐਡ ਨਹੀਂ ਕਰਨਾ, ਬਸ ਠੰਡਾ ਪਾਣੀ ਜਾਂ ਬਰਫ਼ ਵਿੱਚ ਐਡ ਕਰਕੇ ਪੀਓ ਅਤੇ ਇਹਦਾ ਬਹੁਤ ਵਧੀਆ ਆਮ ਪੰਨਾ ਬਣਿਆ ਹੋਇਆ ਹੈਗਾ। ਸਾਡੇ ਸਾਰਿਆਂ ਨੂੰ ਬਹੁਤ ਪਸੰਦ, ਬੱਚੇ ਬਹੁਤ ਪਸੰਦ ਕਰਦੇ ਆ ਜੀ। ਮੈਂ ਕੱਪ 'ਚ ਪਾਣੀ ਪਾ ਲਿਆ, ਹੁਣ ਇਹਦੇ ਵਿੱਚ ਪੁਦੀਨਾ ਧੋ ਕੇ ਰੱਖਿਆ ਸੀ, ਇਹ ਪਾ ਦੇਣਾ ਵਾ ਅਤੇ ਬਲੈਂਡਰ ਨਾਲ ਬਲੈਂਡ ਕਰ ਦਿੰਦੇ ਆ, ਜਾਂ ਤਾਂ ਕੁੱਟ ਕੇ ਪਾ ਲਓ ਚਾਹੇ ਤੁਸੀਂ। ਗਲਾਸਾਂ 'ਚ ਮੈਂ ਪਹਿਲਾਂ ਹੀ ਚਿਲਡ ਵਾਟਰ ਪਾ ਲਿਆ, ਠੰਡਾ ਪਾਣੀ ਆ, ਵਿੱਚ ਬਰਫ਼ ਵਗੈਰਾ ਨਹੀਂ ਆਪਾਂ ਪਾਉਣੀ ਹੈਗੀ। ਅਤੇ ਹੁਣ ਆਪਾਂ ਇੱਕ ਚਮਚ ਉਹ ਪਾ ਲੈਣਾ ਵਾ ਜਿਹੜਾ ਆਪਾਂ ਆਮ ਪੰਨਾ ਬਣਾ ਕੇ ਰੱਖਿਆ ਹੋਇਆ। ਵਿੱਚ ਸ਼ੱਕਰ ਰਲਾਈ ਕਰਕੇ ਇਹਦਾ ਰੰਗ ਥੋੜ੍ਹਾ ਜਿਹਾ ਇਹ ਹੋ ਇਹੋ ਜਿਹਾ ਹੋ ਗਿਆ, ਰੈੱਡ ਰੈੱਡ। ਬਾਕੀ ਤੁਸੀਂ ਆਪਦੇ ਖੱਟਾ ਮਿੱਠਾ ਥੋੜ੍ਹਾ ਜਿਹਾ ਟੇਸਟ ਦੇ ਅਕੋਰਡਿੰਗ ਵੀ ਪਾ ਸਕਦੇ ਹੋ। ਆਹ ਪਾ ਤਾ ਮੈਂ ਪੁਦੀਨੇ ਦਾ ਪਾਣੀ। ਆਹ ਮੈਂ ਚੰਗੀ ਤਰ੍ਹਾਂ ਖੋਰ ਲਿਆ। ਮਿੱਠਾ ਪਹਿਲਾਂ ਹੀ ਪਾਇਆ ਹੋਇਆ ਤਾਂ ਦੁਬਾਰਾ ਮਿੱਠਾ ਹੋਰ ਪਾਉਣ ਦੀ ਲੋੜ ਨਹੀਂ ਹੈਗੀ। ਆਪਾਂ ਸੋਹਣਾ ਦਿਖਾਉਣ ਲਈ ਪੁਦੀਨਾ ਰੱਖ ਦਿੰਦੇ ਹਾਂ ਵਿੱਚ। ਪੁਦੀਨਾ ਉੱਪਰ ਉੱਪਰ ਆ ਗਿਆ। ਪੁਦੀਨੇ ਦੇ ਪੱਤੇ ਖਾਣ 'ਚ ਵੀ ਸਵਾਦ ਲੱਗਦੀਆਂ ਨੇ, ਇਹ ਵੀ ਬਹੁਤ ਟੇਸਟੀ ਲੱਗਦਾ, ਖੱਟਾ ਮਿੱਠਾ ਜਿਹਾ, ਨਾਲੇ ਸਰੀਰ ਦੀ ਸਾਰੀ ਗਰਮੀ ਕੱਢ ਦਿੰਦਾ ਇਹ। ਗਰਮੀਆਂ ਵਿੱਚ ਬਹੁਤ ਵਧੀਆ ਲੱਗਦਾ। ਹੁੰਦੇ ਤਾਂ ਵੈਸੇ ਥੋੜ੍ਹਾ ਚਿਰ ਹੀ ਨੇ ਅੰਬ, ਆ ਬਣਾ ਕੇ ਰੱਖ ਲਓ, ਵਾਹਵਾ ਟਾਈਮ ਲੰਘ ਜਾਂਦਾ ਵਾ, ਦੋ ਮਹੀਨੇ ਤਾਂ ਲੰਘ ਹੀ ਜਾਣਗੇ ਜੇ ਆਪਾਂ ਫਰਿੱਜ ਵਿੱਚ ਬਣਾ ਕੇ ਰੱਖ ਲਈਏ। ਅੰਬ ਪੰਨਾ ਬਿਲਕੁਲ ਖਰਾਬ ਨਹੀਂ ਹੁੰਦਾ ਹੈਗਾ।